ਪੰਜਾਬ ਵਕਫ ਬੋਰਡ ਦੇ ਨਵ ਨਿਯੁਕਤ ਚੇਅਰਮੈਨ ਹਾਜੀ ਮੁਹੰਮਦ ਅਵੈਸ ਨੇ ਅੱਜ ਹਜ਼ਰਤ ਹਲੀਮਾ ਹਸਪਤਾਲ ਦਾ ਦੌਰਾ ਕੀਤਾ, ਜਿੱਥੇ ਉਹਨਾਂ ਪਹੁੰਚ ਕੇ ਸਮੂਹ ਸਟਾਫ ਤੋਂ ਹਲੀਮਾ ਹਸਪਤਾਲ ਦੇ ਘਾਟਾਂ ਤੇ ਹੋਰ ਸਮੱਸਿਆਵਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਉਪਰੰਤ ਮਲੇਰਕੋਟਲਾ ਵਿਖੇ ਚੱਲ ਰਹੇ ਵਕਫ ਬੋਰਡ ਦੇ ਅਧੀਨ ਇਸਲਾਮੀਆ ਸਕੂਲਾਂ ਦੀਆਂ ਬ੍ਰਾਂਚਾਂ ਦਾ ਵੀ ਦੌਰਾ ਕੀਤਾ ਅਤੇ ਸਮੂਹ ਸਟਾਫ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਤੋਂ ਉਪਰੰਤ ਸਾਰੀਆਂ ਸਕੂਲ ਦੀ ਇਮਾਰਤਾਂ ਦੇ ਹੋਰ ਪ੍ਰਬੰਧਾਂ ਬਾਰੇ ਜਾਣਕਾਰੀ ਹਾਸਲ ਕੀਤੀ।
ਔਰ ਹੋਰ ਉਹਨਾਂ ਨੂੰ ਮੋਟੀਵੇਟ ਕਰਕੇ ਹੋਰ ਸਿੱਖਿਆ ਨੂੰ ਹੋਰ ਕਿਵੇਂ ਵਧੀਆ ਤਰੀਕੇ ਨਾਲ ਅਸੀਂ ਪ੍ਰੋਵਾਈਡ ਕਰੀਏ, ਉਹਦੇ ਪਰ ਜ਼ੋਰ ਦੇਣ ਦੀ ਜ਼ਰੂਰਤ ਹੈ। ਕੁਝ ਜ਼ਰੂਰਤਾਂ ਨੂੰ ਪੂਰਾ ਕਰਾਂਗੇ, ਕੁਝ ਟੀਚਰ ਚਾਹੀਦੇ ਨੇ ਔਰ ਕੁਝ ਉਹਨਾਂ ਨੂੰ ਗਾਈਡਲਾਈਨ ਦੇਵਾਂਗੇ ਸਿੱਖਿਆ ਵਾਸਤੇ ਹੋਰ ਕਿਵੇਂ ਵਧੀਆ ਤਰੀਕੇ ਨਾਲ ਕਰ ਸਕਦੇ। ਅਦਰਵਾਈਜ਼ ਸਾਰਾ ਕੁਝ ਅਲਹਮਦੁਲਿੱਲਾਹ ਬਹੁਤ ਠੀਕ ਚੱਲ ਰਿਹਾ ਹੈ।
ਜਿੱਦਾਂ ਜੀ ਇਸਲਾਮੀਆ ਸਕੂਲ ਲੜਕਿਆਂ ਵਾਲਾ ਹੈ, ਉਹਦੇ ਕੋਲ ਖਾਸ ਤੌਰ ਤੇ ਬਿਲਡਿੰਗ ਦਾ ਮਸਲਾ ਹੈ।
ਜੀ।
ਉਹਦੇ ਤੁਸੀਂ ਗਏ ਹੋ, ਵਿਜ਼ਿਟ ਕੀਤਾ, ਧਿਆਨ ਚ ਆਇਆ ਕੁਝ ਕੀ ਉਹਦੇ ਲਈ ਕੋਈ ਹੈ?
ਉਹਦੇ ਵਿੱਚ ਕੁਝ ਹਿੱਸਾ ਐਸਾ ਬਿਲਡਿੰਗ ਦਾ ਹੈਗਾ ਜਿਹੜਾ ਬਹੁਤ ਪੁਰਾਣਾ ਹੋ ਚੁੱਕਿਆ। ਉਹਦੇ ਵਾਸਤੇ ਅਸੀਂ ਇੱਕ ਬਹੁਤ ਜਲਦੀ ਉਹਨੂੰ ਰਿਪੇਅਰ ਕਰਾਂਗੇ ਤਾਂ ਕਿ ਉਹ ਵੀ ਕਾਬਿਲਯੋਗ ਹੋ ਜਾਵੇ, ਵਰਤਣਯੋਗ ਹੋ ਜਾਵੇ।
ਸਰ, ਇੱਕੋ ਸਕੂਲ ਮੇਰੇ ਖਿਆਲ ਚ ਐਸਾ ਹੈ ਜਿਹੜਾ ਸ਼ਹਿਰ ਦਾ ਸਭ ਤੋਂ ਵੱਡਾ ਤੇ ਪੁਰਾਣਾ ਸਕੂਲ ਹੈ, ਜਿਸ ਦੇ ਬੱਚੇ ਰਿਸੈਸ ਦੇ ਵਿੱਚ ਸੜਕ ਦੇ ਉੱਪਰ ਖੇਡਦੇ ਨੇ। ਕੋਈ ਪਲੇਗਰਾਊਂਡ ਨਹੀਂ, ਕੋਈ ਉਹਨਾਂ ਦੇ ਸਾਈਕਲ ਖੜਾਉਣ ਦੀ ਜਗ੍ਹਾ ਨਹੀਂ। ਕਿਉਂ ਨਾ ਉਸ ਸਕੂਲ ਨੂੰ ਬਜਾਏ ਰੈਨੋਵੇਟ ਕਰਨ ਦੇ ਅਲਫਲਾਹ ਸਕੂਲ ਵਾਲੀ ਬਿਲਡਿੰਗ ਦੇ ਸ਼ਿਫਟ ਕਰ ਦਿੱਤਾ ਜਾਏ? ਪਹਿਲਾਂ ਵੀ ਇੱਕ ਵਾਰ ਹੋਇਆ ਸੀਗਾ। ਉਹ ਬਿਲਡਿੰਗ ਵਕਫ ਬੋਰਡ ਦੀ ਹੈ, ਵਕਫ ਬੋਰਡ ਦਾ ਉਹੀ ਪੈਸਾ ਮੇਰੇ ਖਿਆਲ ਚ ਕਿਸੇ ਹੋਰ ਪਾਸੇ ਲੱਗ ਬਿਲਡਿੰਗ।
ਉਹਨਾਂ ਨੇ ਆਪਣੀ ਬਿਲਡਿੰਗ ਵੀ ਜਗ੍ਹਾ ਲੈ ਲਈ ਹੈ।
ਹਾਂਜੀ, ਹਜੇ ਉਹ ਬਿਲਡਿੰਗ ਉਹਨਾਂ ਨੇ ਲੈ ਲਈ, ਪਰ ਹਜੇ ਉਹ ਉੱਥੇ ਸ਼ਿਫਟ ਨਹੀਂ ਹੋਏ। ਉਹ ਇੱਕ ਲੰਬਾ ਮੈਟਰ ਹੈ ਨਾ ਜੀ। ਉੱਥੇ ਵੀ ਕਿਉਂਕਿ ਤਾਲੀਮ ਦਿੱਤੀ ਜਾ ਰਹੀ ਹੈ, ਇਸ ਕਰਕੇ ਉਹਨੂੰ ਅਸੀਂ ਨਹੀਂ ਛੱਡਣਾ ਚਾਹੁੰਦੇ। ਔਰ ਅਸੀਂ ਇੱਕ ਨਵਾਂ ਸਕੂਲ ਜਿਹੜਾ ਹੁਣ ਈਦਗਾਹ 'ਚ ਬਣਾਵਾਂਗੇ ਇਨਸ਼ਾਅੱਲਾ ਤਾਲਾ, ਮੈਂਨੇ ਪਤਾ ਕਰ ਲਿਆ, ਉੱਥੇ ਜ਼ਰੂਰਤ ਵੀ ਹੈ ਔਰ ਬਣਾਵਾਂਗੇ। ਔਰ ਸ਼ਹਿਰ ਦੇ ਵਿੱਚ ਅਸਲ 'ਚ ਐਜੂਕੇਸ਼ਨ ਵਾਸਤੇ ਇੰਨੀ ਜ਼ਰੂਰਤ ਹੈ ਕਿ ਹੋਰ ਵੀ ਅਗਰ ਦੋ ਚਾਰ ਸਕੂਲ ਬਣ ਜਾਣ ਤਾਂ ਉਹ ਵੀ ਘੱਟ ਰਹਿਣਗੇ।
ਸਰ, ਤੁਹਾਡੇ ਵੀ ਨੌਲੇਜ ਹੈਗਾ ਵੀ ਇਸਲਾਮੀਆ ਸਕੂਲ ਕਿਸੇ ਟਾਈਮ ਨਾਮ ਦਾ ਸਕੂਲ ਮੰਨਿਆ ਜਾਂਦਾ ਸੀ, ਉਹ ਦਿਨੋਂ ਦਿਨ ਉਹਦਾ ਗ੍ਰਾਫ ਘਟਦਾ ਜਾ ਰਿਹਾ ਸੀ, ਕੀ ਕਾਰਨ ਨੇ? ਤੁਸੀਂ ਕੋਈ ਨੋਟ ਕਰਿਆ ਹੋਣਗੇ ਜੀ?
ਦੇਖੋ, ਵਕਤ ਦੇ ਨਾਲ ਨਾਲ ਨਾ ਕੁਝ, ਕਿਉਂਕਿ ਜੋ ਵੀ ਚੇਅਰਮੈਨ ਹਰ ਸਾਲ ਬਦਲ ਜਾਂਦੇ ਨੇ ਜਾਂ ਐਡਮਿਨਿਸਟ੍ਰੇਟਰ, ਹਰ ਬੰਦਾ ਆਪਣੇ ਐਂਗਲ ਨਾਲ ਕਰਦਾ ਹੈ। ਫਿਰ ਇੱਕ ਸ਼ਾਰਟ ਟਰਮ ਜਿਹੜੇ ਪਾਲਿਸੀ ਹੈ ਨਾ, ਇਸ ਕਰਕੇ ਉਹਦੇ ਵਿੱਚ ਤੇ ਅਪ ਡਾਊਨ ਹੁੰਦਾ ਰਹਿੰਦਾ ਹੈ। ਪਰ ਮੈਂ ਜੋ ਪਿਛਲਾ ਹੋਇਆ ਸੀ, ਆਪਾਂ ਉਹਦੇ ਨਾ ਕਰਕੇ ਗੱਲ ਕਰਕੇ, ਜੇ ਆਪਾਂ ਆਪਣੀ ਗੱਲ ਕਰੀਏ ਤਾਂ ਇਹ ਹੈ ਕਿ ਵੀ ਤੁਸੀਂ ਦੇਖੋ, ਇਨਸ਼ਾਅੱਲਾ ਤਾਲਾ ਬਹੁਤ ਜਲਦੀ ਆਪਾਂ ਉਹਨੂੰ ਫੇਰ ਦੁਬਾਰਾ ਉਹ ਪੁਰਾਣੇ ਮੁਕਾਮ ਪਰ, ਬਲਕਿ ਉਸ ਤੋਂ ਵੀ ਅੱਛੇ ਮੁਕਾਮ ਪਰ ਲੈ ਕੇ ਜਾਵਾਂਗੇ।
ਸਰ, ਜਿਹੜਾ ਤੁਸੀਂ ਈਦਗਾਹ ਸਕੂਲ ਬਣਾਉਣ ਦੀ ਗੱਲ ਕੀਤੀ ਹੈ, ਉਹ ਜਿਹੜੀ ਜਗ੍ਹਾ ਹੈਗੀ, ਪੰਜਾਬ ਸਰਕਾਰ ਨੇ ਖਰੀਦ ਕੇ ਦਿੱਤੀ ਸੀ ਨਮਾਜ਼ ਪੜ੍ਹਨ ਵਾਸਤੇ।
ਜੀ ਜੀ। ਜੀ ਜੀ। ਅੱਛਾ ਜੀ।
ਕੀ ਕਿਤੇ ਕਾਨੂੰਨੀ ਅੜਚਨ ਤਾਂ ਨਹੀਂ ਇਹ ਪੈਦਾ ਹੋ ਗਈ ਵੀ ਨਮਾਜ਼ ਵਾਸਤੇ ਦਿੱਤੀ ਹੈ, ਤੁਸੀਂ ਸਕੂਲ ਬਣਾ ਰਹੇ ਹੋ?
ਨਮਾਜ਼ ਉੱਥੇ ਸਾਲ 'ਚ ਦੋ ਵਾਰੀ ਹੁੰਦੀ ਹੈ ਠੀਕ ਹੈ ਜੀ, ਔਰ ਅਦਰਵਾਈਜ਼ ਤਾਂ ਵੇਕੈਂਟ ਪਈ ਰਹਿੰਦੀ ਹੈ। ਤਾਂ ਉੱਥੇ ਹੈ ਕਿ ਜੋ ਜਿਸ ਹਿਸਾਬ ਸੇ ਆਪਾਂ ਬਣਾਵਾਂਗੇ, ਜਗ੍ਹਾ ਵੀ ਨਹੀਂ ਘਟੇਗੀ, ਪਿੱਲਰਾਂ ਪਰ ਬਣੇਗੀ ਉਹ ਸਾਰੀ ਬਿਲਡਿੰਗ ਔਰ ਕੋਈ ਜਗ੍ਹਾ ਵੀ ਆਕੂਪਾਈ ਨਹੀਂ ਹੋਗੀ।
ਕਿਉਂਕਿ ਕਮੇਟੀ ਜਿਹੜੀ ਉੱਥੇ ਮੈਨੇਜਮੈਂਟ ਕਮੇਟੀ ਹੈ ਈਦਗਾਹ ਦੀ, ਇਸ ਮਾਮਲੇ ਨੂੰ ਲੈ ਕੇ ਦੋ ਫਾੜ ਹੋਈ ਹੋਈ ਹੈ।
ਜੀ, ਜੀ। ਜੀ, ਜੀ। ਉਹਨਾਂ ਨਾਲ ਅਗਰ ਕੋਈ ਵੀ ਨਾਰਾਜ਼ ਮੈਂਬਰ ਹੋਣਗੇ, ਅਸੀਂ ਉਹਨਾਂ ਨੂੰ ਕਰ ਲਾਂਗੇ ਗੱਲ। ਪਰ ਬੈਟਰ ਹੈ ਕਿ ਜਿੰਨੇ, ਮੈਂ ਇਹ ਸਮਝਦਾ, ਸ਼ਹਿਰ ਦੇ ਵਿੱਚ ਅਗਰ ਵੀ ਆਪਾਂ ਸਿੱਧੇ ਲਫ਼ਜ਼ਾਂ 'ਚ ਦੇਖੀਏ ਨਾ, ਤਾਂ ਹੋਰ ਪੰਜ ਚਾਰ ਸਕੂਲਾਂ ਦੀ ਜ਼ਰੂਰਤ ਹੈ ਹਜੇ।
ਸਰ, ਉਹ ਸਕੂਲ ਜਿਹੜਾ ਬਣੂਗਾ, ਇਸਲਾਮੀਆ ਹਾਈ ਸਕੂਲ ਦੀ ਬ੍ਰਾਂਚ ਦੇ ਤੌਰ ਤੇ ਕਰੋਗੇ ਜਾਂ ਨਵਾਂ ਨਾਮ ਦੋਗੇ ਉਹਨੂੰ ਕੋਈ?
ਹਜੇ ਕੋਈ ਡਿਸਾਈਡ ਨਹੀਂ ਕੀਤਾ, ਕਿਉਂਕਿ ਅਸੀਂ ਅੱਜ ਚਾਰ ਬ੍ਰਾਂਚ ਵੀ ਜਾ ਕੇ ਆਏ ਸੀ, ਉੱਥੇ ਵੀ ਜਗ੍ਹਾ ਬਹੁਤ ਘੱਟ ਹੈ, ਤਾਂ ਉਹ ਇੱਕ ਸਕੂਲ ਦੇ ਤੌਰ ਪਰ ਯੂਜ਼ ਹੋਊਗਾ, ਚਾਹੇ ਉਹਨੂੰ ਬਾਅਦ 'ਚ ਕੋਈ ਵੀ ਸ਼ੇਪ ਦੇ ਦਈਏ।
ਸਰ, ਜਿਹੜੇ ਦੋਨੋਂ ਸਕੂਲ ਹੈ ਇਸਲਾਮੀਆ ਸਕੂਲ, ਮੁੰਡਿਆਂ ਵਾਲਾ ਚਾਹੇ ਕੁੜੀਆਂ ਵਾਲਾ, ਤੁਸੀਂ ਵੀ ਉੱਥੇ ਜਾ ਕੇ ਦੇਖਿਆ ਹੀ ਹੈ। ਮੇਰੇ ਖਿਆਲ ਦੇ ਵਿੱਚ ਇਸਲਾਮੀਆਤ, ਖਾਸ ਤੌਰ ਤੇ ਕੁਰਾਨ ਦੀ ਜਿਹੜੀ ਤਾਲੀਮ ਹੈ, ਉੱਥੇ ਆਮ ਸਕੂਲਾਂ ਦੀ ਤਰ੍ਹਾਂ ਹੀ ਹੈ, ਨਾਂ ਦੀ ਤਰ੍ਹਾਂ।
ਜੀ।
ਤੇ ਉਹਨੂੰ ਬਹੁਤ ਸੀਰੀਅਸਲੀ ਲੈਣ ਦੀ ਜ਼ਰੂਰਤ ਹੈ।
ਦੇਖੋ, ਉਹਦੇ ਬਾਰੇ ਵੀ ਬਹੁਤ ਅੱਛੇ ਪਲਾਨਿੰਗ ਅਸੀਂ ਕਰਕੇ ਆਏ ਹਾਂ, ਡਿਸਕਸ ਕੀਤੀ ਹੈ ਸਾਰੀ ਅੱਛੇ ਤਰੀਕੇ ਨਾਲ। ਉਸ ਪਰ ਤਾਂ ਖਾਸ ਤੌਰ ਪਰ ਧਿਆਨ ਦੇਣ ਦੀ ਜ਼ਰੂਰਤ ਹੈ। ਅਸਲ ਜਿਹੜਾ ਵਰਡ ਹੈ ਨਾ, ਜਿਵੇਂ ਕੁਰਾਨ ਦੀ ਸੂਰਤ ਹੈ ਇਕਰਾ, ਕਿ ਪੜ੍ਹ, ਮੋਸਟਲੀ ਸਕੂਲ ਕੀ ਹੈ, ਇਸ ਪਰ ਕੰਮ ਕਰ ਰਹੇ ਨੇ, ਇਕਰਾ ਬਿਸਮਿ ਰੱਬਿਕੱਲਜ਼ੀ, ਪੜ੍ਹ ਆਪਣੇ ਰੱਬ ਦੇ ਨਾਮ ਨਾਲ, ਉਹਦੇ ਪਰ ਕੰਬਾਈਨਡ ਮਿਹਨਤ ਹੋਣੀ ਚਾਹੀਦੀ ਹੈ। ਜਿੰਨੀ ਆਪਾਂ ਦੁਨਿਆਵੀ ਤਾਲੀਮ ਪਰ ਜ਼ੋਰ ਦਈਏ, ਉਨੀ ਹੀ ਜ਼ਿਆਦਾ, ਬਲਕਿ ਉਸ ਤੋਂ ਵੀ ਜ਼ਿਆਦਾ ਸਾਨੂੰ ਇਸਲਾਮਿਕ ਔਰ ਦੀਨੀ ਤਾਲੀਮ ਦੇਣ ਪਰ ਜ਼ਰੂਰਤ ਹੈ। ਇਹਦੇ ਵਿੱਚ ਅਗਰ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਮਿਸਮੈਚ ਹੈ, ਬਲਕਿ ਜੇ ਮੈਂ ਕਹੂੰਗਾ ਵੀ ਇੱਕ ਪਾਸੇ ਆਪਾਂ ਕਹੀਏ 100% ਹੈ ਔਰ ਦੂਜੇ ਪਾਸੇ 10% ਹੈ, 15% ਵੀ ਨਹੀਂ ਹੈਗੀ, ਬਲਕਿ ਇਹ ਹੈ ਕਿ ਜੋ ਅਸਲ ਦੀਨੀ ਤਾਲੀਮ ਹੈ, ਜੋ ਅੱਲਾ ਦੀ ਮਨਸ਼ਾ ਵੀ ਇਹੀ ਹੈ, ਉਹ ਨੰਬਰ 1 ਪਰ ਰਹਿਣੀ ਚਾਹੀਦੀ ਹੈ, ਬਲਕਿ ਦੋਨੋਂ ਪੈਰਲਲ ਚੱਲਣੀ।
ਸਰ, ਘਾਟ ਆ ਰਹੀ ਹੈ, ਮੈਨੂੰ ਇਹ ਲੱਗਦਾ ਦੋਨੋਂ ਸਕੂਲਾਂ ਦੇ ਵਿੱਚ ਸਟਾਫ ਦੇ ਉੱਪਰ ਮਿਹਨਤ ਕਰਨ ਦੀ ਲੋੜ ਹੈ। ਸਟਾਫ ਹੀ ਦੀਨਦਾਰ ਨਹੀਂ ਹੈਗਾ ਜ਼ਿਆਦਾਤਰ।
ਦੇਖੋ, ਬਹੁਤ ਸਾਰੇ ਆਪਾਂ ਕਿਸੇ ਵਾਸਤੇ ਨਹੀਂ ਇਹ ਕਹਿ ਸਕਦੇ।
ਨਹੀਂ, ਮੇਰਾ ਕਹਿਣ ਦਾ ਮਤਲਬ ਵੀ ਮਹੀਨੇ 'ਚ ਇੱਕ ਵਾਰ ਚਾਹੇ ਉਹਨਾਂ ਤੇ ਮੀਟਿੰਗ ਲਾਈ ਜਾਵੇ।
ਉਹ ਅਸੀਂ ਪ੍ਰੋਗਰਾਮ ਇਨਸ਼ਾਅੱਲਾ ਬਣਾਵਾਂਗੇ ਸਾਰੇ ਜਣੇ ਮਿਲ ਕੇ ਕਿ ਉੱਥੇ ਇਸਲਾਮੀਆਤ ਦਾ ਤਕਰੀਬਨ ਦੋ ਪੀਰੀਅਡ ਹੋਣ, ਇੱਕ ਕਾਮਨ ਬਾਤ ਹੋਵੇ ਸਾਰੇ ਬੱਚਿਆਂ ਨਾਲ ਜਿੰਨੇ ਵੀ ਹੈਗੇ, ਹੈ ਨਾ ਜੀ, ਔਰ ਇੱਕ ਸੈਪਰੇਟ ਸੈਪਰੇਟਲੀ ਉਹ ਕਲਾਸਾਂ 'ਚ ਬਾਤ ਹੋਵੇ, ਅੱਲਾ ਦੀ।